Sukhbir Badal ਜੀ ਫਿਰੋਜ਼ਪੁਰ ਤੋਂ ਐਮਪੀ ਦੀ ਟਿਕਟ ਲੜ ਰਹੇ ਜੀ।
ਹੋਰ ਕਿੱਥੋਂ ਕਿੱਥੋਂ ਹੋਰ ਕਿੱਥੋਂ ਕਿੱਥੋਂ
ਮੈਡਮ ਵੱਲੋਂ ਕਿਹਾ ਜਾ ਰਿਹਾ ਜੀ ਬਠਿੰਡੇ ਤੋਂ, ਥੋੜਾ ਜਿਹਾ ਸਪਸ਼ਟ ਕਰ ਦਿਓ।
ਹੋਰ ਹੋਰ ਕਿੱਥੋਂ ਕਿੱਥੋਂ?
ਨਹੀਂ, ਬਸ ਬਠਿੰਡੇ ਤੋਂ ਹੀ
ਬਸ ਇਹੀ ਦੋ ਦੋ ਸੀਟਾਂ ਤੇ
ਦੋਵਾਂ ਦੋਵਾਂ ਦੀ ਟਿਕਟਾਂ ਦਾ
ਸਪਸ਼ਟ ਕਰ ਦਿਓ।
ਹੀ ਜ਼ਿਆਦਾ।
ਪਤਾ ਚੱਲਿਆ ਜੀ।
ਬੜੀ ਗਲਤ ਇਨਫੋਰਮੇਸ਼ਨ ਤੁਹਾਡੇ ਕੋਲ।
ਤੁਸੀਂ ਸਹੀ ਕਰ ਦਿਓ ਸਰ।
ਹਲੇ ਕੋਈ ਫੈਸਲਾ ਨਹੀਂ ਹੋਇਆ। ਪਾਰਟੀ ਦੀ ਕੋਰ ਕਮੇਟੀ ਜਿਵੇਂ ਕਿਹਾ, ਹਲੇ ਅਸੀਂ ਦੋ ਹੀ ਟਿਕਟਸ ਅਨਾਉਂਸ ਕੀਤੀਆਂ ਆ। ਸਾਰੀਆਂ ਸਪੈਕੂਲੇਸ਼ਨਸ ਹੈ। ਅੱਜ ਕੋਈ ਅਖਬਾਰ ਅੱਜ ਕਿੱਥੇ ਕਹਿੰਦਾ, ਕੋਈ ਕਿੱਥੇ ਕਹਿੰਦਾ, ਕੋਈ ਕਿੱਥੇ ਕਹਿੰਦਾ। ਪਾਰਟੀ ਦੀ ਡਿਸੀਜਨ ਜਲਦੀ ਅਸੀਂ ਕੋਰ ਕਮੇਟੀ ਰੱਖਾਂਗੇ, ਜਿੱਥੇ ਸਾਰੇ ਐਨਾਲਿਸਿਸ ਹੋਣਗੇ। ਉਹਦੇ ਬਾਅਦ we'll take out the next list.
ਪਰ ਜਿਹੜਾ ਹਰਸਿਮਰਤ ਕੌਰ ਬਾਦਲ ਦੀ ਟਿਕਟ ਉੱਥੇ ਸ਼ੋਰ ਹੈ ਜੀ ਬਠਿੰਡਾ 'ਚ?
ਯਾਰ, ਮੈਂ ਦੱਸਾਂ ਕੀ ਹੈ, ਮੈਂ ਆਥੋਰਾਈਜ਼ ਨਹੀਂ ਹੈ ਕਿ ਇੰਡੀਵਿਜੂਅਲ ਮੈਂ ਤੁਹਾਨੂੰ ਅੱਜ ਅੱਜ ਮੈਂ ਇੱਥੇ ਅਨਾਉਂਸ ਕਰਦਾ, ਇੱਥੇ ਅਨਾਉਂਸ ਕਰਦਾ। ਜੋ ਵੀ ਅਨਾਉਂਸਮੈਂਟਸ ਹੋਣੀਆਂ, ਵਨਸ ਅਸੀਂ ਇੰਟਰਨਲੀ ਕਲੀਅਰ ਕਰ ਦਈਏ, ਫਿਰ ਅਨਾਉਂਸਮੈਂਟ ਹੋਗੀ।
ਪੰਜਾਬੀ ਏਕਤਾ ਪਾਰਟੀ ਨੇ ਸਾਰੀ ਟਿਕਟਾਂ ਅਨਾਉਂਸ ਕਰਨੀ, ਤੁਸੀਂ ਸਮਝਦੇ ਹੋ ਕਿ ਕਿਤੇ ਨਾ ਕਿਤੇ ਉਹਨਾਂ ਨੂੰ ਐਡਵਾਂਟੇਜ ਮਿਲੇਗਾ ਇਸ ਚੀਜ਼ ਦਾ?
ਸਰ, ਬਠਿੰਡੇ sukhpal khaira ਬਠਿੰਡਾ ਦੇ ਵਿੱਚ ਇਲੈਕਸ਼ਨ ਲੜ ਰਹੇ ਸ਼ਹਿਰ।
ਮੈਂ ਕਹਿੰਦਾ ਉਹਨਾਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ, ਬੈਸਟ ਵਿਸ਼ੇਸ ਹੈ, ਚੰਗਾ ਹੈ, ਮੈਦਾਨ ਜੰਗ ਚ ਆਏ ਹੈ, ਵੈਰੀ ਗੁੱਡ।
ਸਰ, ਇੱਕ ਜਿਹੜਾ aam adami party
ਉਹਨਾਂ ਨੇ ਸਾਰੀਆਂ ਦੇ ਡਿਕਲੇਅਰ ਕੀਤੇ।
ਆਮ ਆਦਮੀ ਪਾਰਟੀ ਤੇ congress ਆਪਸ ਦੇ ਵਿੱਚ ਜਿਹੜੇ
ਅੱਠ ਨੌ ਦੇ ਕਰਤੀ
ਜਿਹੜਾ ਅਲਾਇੰਸ ਹੋਣ
ਅਲਾਇੰਸ ਹੋ
ਅਲਾਈਅੰਸ ਕਰ
ਸੀ ਆਮ ਆਦਮੀ, ਮੈਂ ਤੁਹਾਨੂੰ ਡੇ ਵਨ ਤੋਂ ਕਿਹਾ ਸੀ, ਆਮ ਆਦਮੀ ਤੇ congress ਬਹੁਤ ਪੁਰਾਣੇ ਇਕੱਠੇ ਹੈ।
ਰਿਹਾ ਜੀ।
ਜਦੋਂ aam adami party ਦੀ ਪਹਿਲੀ ਸਰਕਾਰ ਬਣੀ ਸੀ, ਉਹ congress ਦੀ ਸਪੋਰਟ ਤੇ ਬਣੀ ਸੀ। ਇਹਨਾਂ ਇਲੈਕਸ਼ਨਾਂ ਦੇ ਦੌਰਾਨ ਵੀ ਆ ਦੋਨੋਂ ਇਕੱਠੇ ਹੋ ਕੇ ਇੱਕ ਮਿਸ਼ਨ ਸੀ ਉਹਨਾਂ ਦਾ, ਸ਼੍ਰੋਮਣੀ akali dal. ਅੱਜ ਹਾਲਾਤ ਕੀ ਹੈ ਪੰਜਾਬ 'ਚ? ਹਾਲਾਤ ਹੈ ਕਿ ਇੱਕ ਪਾਸੇ ਸ਼੍ਰੋਮਣੀ akali dal bjp ਹੈ, ਬਾਕੀ ਸਾਰੇ ਇਕੱਠੇ ਹੈ। ਸਾਰਿਆਂ ਦੀ ਪਲਾਨ ਇੱਕੋ ਹੀ ਹੈ ਕਿ ਟਾਰਗੇਟ ਸ਼੍ਰੋਮਣੀ akali dal bjp, ਕਿਉਂਕਿ ਡਰਦੇ ਹੀ ਸ਼੍ਰੋਮਣੀ akali dal bjp ਤੋਂ ਹੈ। ਉਹਨਾਂ ਨੂੰ ਪਤਾ ਹੈ ਕਿ ਜੋ ਬਾਦਲ ਸਾਹਿਬ ਨੇ ਕੰਮ ਕੀਤੇ ਸੀ, ਜੋ ਡਿਵੈਲਪਮੈਂਟ ਕੀਤੀ ਸੀ, ਜੋ ਗਰੀਬਾਂ ਨੂੰ ਸਹੂਲਤਾਂ ਦਿੱਤੀਆਂ ਸੀ, ਸਾਰੀਆਂ ਬੰਦ ਹੋ ਗਈਆਂ। ਉਹਨਾਂ ਸਾਰਿਆਂ ਦੀ ਸਟ੍ਰੈਟਜੀ ਹੈ ਕਿ ਕਿਵੇਂ ਨਾ ਕਿਵੇਂ ਸ਼੍ਰੋਮਣੀ akali dal bjp ਨੂੰ ਕਮਜ਼ੋਰ ਕਰਨ। ਪਰ ਜਿੰਨਾ ਮਰਜ਼ੀ ਜੋਸ਼ ਕੋਸ਼ਿਸ਼ ਕਰ ਲੈਣ, ਪੰਜਾਬ ਦੀ ਜਨਤਾ ਰਿਐਲਿਟੀ ਜਾਣਦੀ ਹੈ।
ਟਕਸਾਲੀ akali dal ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ?
ਸਰ, ਰਾਹੁਲ ਗਾਂਧੀ ਨੇ
ਮੈਨੂੰ ਬੜੀ ਖੁਸ਼ੀ ਹੈ ਕਿ ਉਹ ਮੈਦਾਨੇ ਜੰਗ 'ਚ ਹੈ। ਮੈਂ ਇੱਕੋ ਹੀ ਬੇਨਤੀ ਕਰ ਦੇਣਾ, ਕਿਤੇ ਭੱਜ ਨਾ ਜਾਣ। ਮੈਂ ਉਹਨਾਂ ਨੂੰ ਬੇਨਤੀ ਕਰਾਂਗਾ, ਕਿਉਂਕਿ ਉਹਨਾਂ ਨੇ ਆਪਣੇ ਆਪ ਨੂੰ ਟਕਸਾਲੀ ਕਿਹਾ। ਜਿਵੇਂ ਮੇਰੇ ਪਿਤਾ ਬਾਦਲ ਸਾਹਿਬ ਨੇ ਕਿਹਾ, ਟਕਸਾਲੀ ਉਹ ਹੁੰਦਾ ਜਿਹੜਾ ਪਾਰਟੀ ਦਾ ਵਫਾਦਾਰ ਹੋਵੇ। ਟਕਸਾਲੀ ਉਹ ਨਹੀਂ ਹੁੰਦਾ ਜਿਹੜਾ ਪਾਰਟੀ ਦੇ ਪਿੱਠ ਤੇ ਛੁਰਾ ਮਾਰੇ, ਉਹ ਜਾਅਲੀ ਹੁੰਦਾ। ਸੋ ਜਿਹੜਾ ਉਹ ਮੈਦਾਨ 'ਚ ਹੈ, ਮੈਨੂੰ ਪੂਰਾ ਡਰ ਲੱਗ ਰਿਹਾ ਕਿ ਆਪ ਭੱਜ ਜਾਣਗੇ, ਕਿਉਂਕਿ ਉਹਨਾਂ ਦੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਹੈ। ਹੁਣ ਆਹ ਬਹਾਨੇ ਲੱਭਣਗੇ ਤੇ ਮੈਨੂੰ ਲੱਗਦਾ ਇਹਨਾਂ ਨੇ, ਅੱਛਾ, ਜਿੰਨੇ ਵੀ ਕੈਂਡੀਡੇਟ ਖੜੇ ਕੀਤੇ ਇਹਨਾਂ ਨੇ, ਸਾਰੇ ਨਾਨ ਟਕਸਾਲੀ, ਜਿਹਦਾ ਕੋਈ ਪਿਛੋਕੜ ਕਿਸੇ ਦਾ ਕੋਈ ਪਤਾ ਨਹੀਂ ਕਿ ਪੰਜ ਪਾਰਟੀਆਂ ਬਦਲ ਗਿਆ, ਕੋਈ ਛੇ ਬਦਲ ਗਿਆ। So character of this party is not, it's known as Shiromani Akali Dal ਜਾਅਲੀ।
ਨਾਟ ਟਕਸਾਲੀ।
ਸਰ, ਰਾਹੁਲ ਗਾਂਧੀ ਨੇ ਜਿਹੜਾ ਮਿਨੀਮਮ ਇਨਕਮ ਦੀ ਗੱਲ ਕਹੀ ਹੈ ਵੀ ਜੇਕਰ ਸਾਡੀ ਸਰਕਾਰ ਆਉਂਦੀ ਹੈ, ਕਿਉਂਕਿ ਪੰਜਾਬੀਆਂ ਦੀ ਐਵਰੇਜ ਜਿਹੜੀ ਮਿਨੀਮਮ ਇਨਕਮ ਜਿਹੜੀ ਸੋਲਾਂ ਹਜ਼ਾਰ ਤੋਂ ਉੱਪਰ ਹੈ।
ਸਰ, ਰਾਹੁਲ ਗਾਂਧੀ ਨੇ ਰਾਹੁਲ ਗਾਂਧੀ ਨੇ ਬਹੱਤਰ ਹਜ਼ਾਰ ਸਾਲਾਨਾ।
ਮੈਂ ਇਹ ਕਹਿਣਾ ਚਾਹਣਾ, ਰਾਹੁਲ ਗਾਂਧੀ ਉਹੀ ਕਰ ਰਿਹਾ ਜਿਹੜਾ captain amrinder ਸਿੰਘ ਕਰ ਰਿਹਾ ਸੀ। ਗੁਟਕਾ ਸਾਹਿਬ ਦੀ ਸਹੁੰ ਖਾ ਕੇ ਮੈਂ ਬੈਂਕਾਂ ਦਾ ਹੀ ਮੋੜੂੰਗਾ, ਆੜ੍ਹਤੀਆਂ ਦਾ ਕਰਜ਼ਾ ਮੋੜੂੰਗਾ, ਘਰ ਘਰ ਨੌਕਰੀ ਦਊਂਗਾ। ਉਹਦਾ ਉਹਦਾ ਨਿਸ਼ਾਨਾ ਕਿਵੇਂ ਨਾ ਕਿਵੇਂ ਮੈਂ ਸਰਕਾਰ ਬਣਾ ਲਾਂ, ਉਹਦੇ ਬਾਅਦ ਮੁੱਕਰ ਜਾਓ। ਰਾਹੁਲ ਗਾਂਧੀ ਵੀ ਉਹੀ ਸਕੀਮ ਤੇ ਹੈ।
ਸਰ, ਰਾਹੁਲ ਗਾਂਧੀ ਨੇ ਇੱਕ ਸਾਲ ਦਾ ਹਰ ਗਰੀਬ ਨੂੰ ਬਹੱਤਰ ਹਜ਼ਾਰ ਰੁਪਏ ਦਾ ਅਨਾਉਂਸ ਕੀਤੀ ਹੈ। ਕਹਿੰਦੇ ਜੀਐਸਟੀ ਬਾਰੇ ਜੀਐਸਟੀ ਬਾਰੇ ਕਿਹਾ।
ਮੈਂ ਉਹੀ ਮੈਂ ਮੈਂ ਉਹੀ ਕਹਿ ਰਿਹਾ ਕਿ ਉਹਦਾ ਇੱਕੋ ਹੀ ਸਕੀਮ ਹੈ, ਕਿਵੇਂ ਨਾ ਕਿਵੇਂ ਸਰਕਾਰ ਬਣਾ ਲਾਂ, ਉਹਦੇ ਬਾਅਦ ਮੁੱਕਰ ਜਾਣਾ, ਜਿਵੇਂ ਕੈਪਟਨ ਮੁੱਕਰਿਆ।
ਸਰ, ਉਹਨੇ ਕਿਹਾ ਮੈਂ ਜੀਐਸਟੀ ਵੀ ਪੂਰੀ ਮਾਫ ਕਰਾਂਗਾ। ਤੁਹਾਡੀ ਭਾਈਵਾਲੀ ਭਾਜਪਾ ਦੇ ਨਾਲ ਹੈ, ਤੁਹਾਡੇ ਕੋਲ ਕੀ?
ਨਹੀਂ, ਉਹ ਕਹਿੰਦਾ ਜੀਐਸਟੀ ਬਿਲਕੁਲ ਫ੍ਰੀ, ਫਿਰ ਉਸ ਪੱਤਰਕਾਰ ਆਊਗਾ ਕਿੱਥੋਂ?
ਹਾਂਜੀ।
ਕੋਈ ਮਤਲਬ ਨਾਲ ਦੇ ਬੈਂਕ ਪਾਕਿਸਤਾਨ ਤੋਂ ਲੁੱਟ ਕੇ ਲਿਆਊਗਾ ਜਾਂ ਕਿਤੇ ਹੋਰ ਕਿਸੇ ਦਾ ਬੈਂਕ ਲੁੱਟ ਕੇ ਲਿਆਊਗਾ?
ਬਾਦ ਸਾਹਿਬ, ਜੇ
ਤੁਸੀਂ ਕਿਹੜੀ ਸੀਟ ਤੋਂ ਚਾਹਵਾਨ ਹੋ? ਲ- ਕਿਹੜੀ ਮਨਪਸੰਦ ਸੀਟ ਤੁਹਾਡੀ? ਤੁਸੀਂ ਲੋਕ ਸਭਾ ਚੋਣ ਲੜੋਗੇ ਕਿ ਨਹੀਂ?
ਮੈਂ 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 ਜਿਹੜਾ ਕਲੀਅਰ ਕੀਤਾ ਹੈ ਕਿ ਜਿਹੜੀਆਂ ਤੁਹਾਡੀਆਂ ਅਖਬਾਰਾਂ 'ਚ ਨਿਊਜ਼ ਆਈਟਮਸ ਹੈ, ਆਲ ਸਪੈਕੂਲੇਸ਼ਨਸ ਹੈ। ਸਾਡੀ ਪਾਰਟੀ ਦੀ ਮੀਟਿੰਗ ਹੋਣੀ ਹੈ, party will decide whether I fight or not fight.
You are willing you are willing or not?
sir, ਇੱਕ ਈਸ਼ਾ sir ਇੱਕ
I am ready to do whatever party says. ਮੈਨੂੰ ਕੋਈ ਪ੍ਰੋਬਲਮ ਨਹੀਂ। ਮੈਂ ਤਾਂ ਯਾਰ, ਮੈਂ I'll tell you what, ਮੈਂ ਤਾਂ as a president I am fighting from the front. I am fighting from the front. I am not going to run away from anything.
ਲੜੋਗੇ ਜ਼ਰੂਰ ਤੁਸੀਂ?
ਯਾਰ, I said party ਜੇ ਕਹੂਗੀ hundred percent.
ਬਾਦ ਸਾਹਿਬ, ਅਹ, ਗੁਰੂ ਨਾਨਕ ਸਾਹਿਬ ਜੀ ਦਾ ਜਿਹੜਾ ਸਾਢੇ ਪੰਜ ਸੌਵਾਂ ਪ੍ਰਕਾਸ਼ ਦਿਹਾੜਾ ਆ ਰਿਹਾ, ਕਰਤਾਰਪੁਰ ਕੋਰੀਡੋਰ ਖੁੱਲ ਰਿਹਾ, ਲੇਕਿਨ ਜਿਹੜਾ ਉਹਨਾਂ ਦੇ ਨਾਲ ਸੰਬੰਧਿਤ ਬਟਾਲਾ ਸ਼ਹਿਰ ਹੈ, ਜਿੱਥੇ ਬਰਾਤ ਰੂਪੀ ਨਗਰ ਕੀਰਤਨ ਹਰ ਸਾਲ ਨਿਕਲਦਾ, ਉਸ ਸ਼ਹਿਰ ਦੀ ਹਾਲਾਤ ਜਿਹੜੀ ਹੈ ਬਦ ਨਾਲੋਂ ਬਦਤਰ ਹੋਈ ਪਈ ਹੈ।
Very unfortunate. Captain Sahib ਦੀ ਸਰਕਾਰ ਹੈ, ਉਹਨਾਂ ਨੂੰ ਕੋਈ ਨਾ ਕੋਈ ਸਪੈਸ਼ਲ ਪੈਕੇਜ ਦੇਣਾ ਚਾਹੀਦਾ ਹੈ ਜਿੱਥੇ ਟੂ ਡਿਵੈਲਪ that town, ਕਿਉਂਕਿ ਉਹ ਐਂਟਰੀ ਪੁਆਇੰਟ ਟੂ ਕਰਤਾਰਪੁਰ ਸਾਹਿਬ ਹੈ, ਹਜ਼ਾਰਾਂ ਲੱਖਾਂ ਟੂਰਿਸਟ ਨੇ ਆਉਣਾ ਹੈ, so they should develop it up very well.
Haryana ਦੇ ਵਿੱਚ ਫਿਰ ਸਿੱਖ ਕਮਿਊਨਿਟੀ ਦਾ ਅਟੈਕ ਹੋਇਆ ਜੀ।
ਮੈਂ ਬੜਾ ਸਟਰੋਂਗਲੀ ਕੰਡੈਮ ਕਰਦਾ, ਮੈਂ ਹਰਿਆਣਾ ਚੀਫ ਮਿਨਿਸਟਰ ਨੂੰ ਬੇਨਤੀ ਕਰਦਾ ਕਿ ਉਹਨਾਂ ਨੂੰ ਬੜੀ ਸਟਰੋਂਗਲੀ ਐਕਸ਼ਨ ਲੈਣਾ ਚਾਹੀਦਾ ਹੈ ਕਿ ਆ this is not ਪਹਿਲੀ ਵਾਰ, ਕਈ ਵਾਰ ਹੋ ਗਿਆ, and Sikh community and Shiromani Akali Dal will not accept it.
Sir, ਇੱਕ ਸੁਨੀਲ ਜਾਖੜ ਨੇ ਕੱਲ ਤੁਹਾਡੇ ਤੇ ਇੱਕ ਪਰਸਨਲ ਅਟੈਕ ਕੀਤਾ ਕਿ ਸੁਖਬੀਰ ਬਾਦਲ ਹੋਣਾ ਨੂੰ ਫੋਟੋਆਂ ਖਿਚਵਾ ਕੇ ਦੱਸਣਾ ਪੈ ਰਿਹਾ ਕਿ ਮੈਂ ਅੰਮ੍ਰਿਤ ਛਕ ਲਿਆ।
ਮੈਂ ਉਹਦਾ ਜਵਾਬ ਨਹੀਂ ਦੇਣਾ
ਕੁਛ ਤਾਂ ਬੋਲੋ ਜੀ, ਕਿਉਂਕਿ ਇਸ ਮਾਮਲੇ ਨੂੰ ਲੈ ਕੇ
ਉਹਦੇ ਬਾਰੇ। ਮੈਂ ਕੀ ਕਰਾਂ? ਮੈਂਟਲ ਮੈਂਟਲ ਬੰਦਾ ਹੈ।
ਉਹ ਵੀ ਪੰਜਾਬ।
ਹਰ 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 ਰਾਜ।
ਮੈਂ ਤੁਹਾਨੂੰ ਦੱਸਾਂ, ਘਬਰਾ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹਦੀ ਮੈਂਟਲ ਲੈਵਲ ਤੇ ਮੈਨੂੰ ਸ਼ੱਕ ਲੱਗ ਰਿਹਾ। ਉਹ ਪੱਕਾ ਹਾਰ ਰਿਹਾ ਗੁਰਦਾਸਪੁਰ, ਫਰਸਟ੍ਰੇਸ਼ਨ ਹੋ ਗਈ ਹੈ ਕਿ ਉੱਥੋਂ ਘਰੋਂ ਵੀ ਭੱਜਿਆ, ਬਾਹਰ ਭੱਜਿਆ, ਉੱਥੇ ਵੀ ਉਹਦਾ ਬੁਰਾ ਹਾਲ ਹੈ। ਜੇ ਉਹਦੀ ਹਿੰਮਤ ਹੈ, ਜੇ ਉਹਦੀ ਹਿੰਮਤ ਹੈ ਤੇ ਆਪਣੇ ਘਰ ਆ ਕੇ ਲੜੇ।
ਮੈਂ ਤੈਨੂੰ ਜੇ ਨਾ ਵੀ ਲੜੇ, ਗੁਰਦਾਸਪੁਰ ਪੱਕਾ ਹਾਰੂਗਾ। ਮੈਂ ਤੈਨੂੰ ਅੱਜ ਗਰੰਟੀ ਦਿੰਦਾ, ਜੇ ਘਰੋਂ ਭੱਜ ਕੇ ਗਿਆ ਨਾ, ਜਿਹੜਾ ਘਰ ਦਾ ਨਾ ਹੋਵੇ ਨਾ, ਘਾਟ ਦਾ ਨਾ ਹੋਵੇ, ਉਹ ਬੰਦਾ ਉਹਦੇ ਹਾਲਾ
ਨਹੀਂ, ਜੇਕਰ ਉਹ ਘਰੋਂ ਲੜਦਾ, ਤੁਸੀਂ ਲੜੋਗੇ ਉਹਦੇ ਸਾਹਮਣੇ?
ਕੀ
ਜੇਕਰ ਉਹ ਆਪਣੇ ਘਰੋਂ ਲੜਦੇ, ਤੁਸੀਂ ਲੜਨ ਦੀ ਉਹਨਾਂ ਨੂੰ ਚੈਲੰਜ ਕਰਦੇ?
ਜੇ ਲੜਦਾ ਨਾ ਤੇ ਫਿਰ ਮੈਂ ਤੈਨੂੰ ਉਹਦੇ ਜਵਾਬ ਦਊਂਗਾ ਉਸ ਟਾਈਮ। ਪਹਿਲੇ ਉਹ ਮਨ ਬਣਾ ਲੇ, ਪਹਿਲੇ ਮਨ ਬਣਾ ਲੇ, ਪਹਿਲੇ ਮਨ ਬਣਾ ਲੇ।
ਕੌਰ ਸਿੱਧੂ ਚੰਡੀਗੜ੍ਹ ਤੋਂ ਚੋਣ ਲੜ।
ਯਾਰ ਮੈਂ ਹੁਣ ਤੁਸੀਂ ਤਾਂ ਕਿੱਥੇ ਬਣੇ।
ਨਹੀਂ, ਫਿਰ ਵੀ ਇੱਕ ਮਿੰਟ, ਇੱਕ ਮਿੰਟ ਸਰ, ਇੱਕ ਮਿੰਟ ਸਰ।
Thank you.